ਭਰਾਵੋ, ਅੱਜ ਪੂਰੇ 90 ਦਿਨ ਹੋ ਚੁੱਕੇ ਨੇ ਆਪਾਂ ਨੂੰ ਪਿਆਜ਼ ਲਾਇਆਂ ਨੂੰ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਸਾਈਜ਼ ਆ ਰਿਹਾ ਜਿਹੜਾ ਤੁਸੀਂ ਆਹ ਦੇਖ ਰਹੇ ਹੋਗੇ ਇਸ ਵਕਤ। ਇਹ 70 ਤੋਂ 75% ਪੂਰੇ ਵਾਹਣ ਦੇ ਵਿੱਚ ਜਿਹੜਾ ਇਹੀ ਸਾਈਜ਼ ਲੈ ਰਿਹਾ, ਇਹੀ ਸ਼ੇਪ ਲੈ ਰਿਹਾ ਗਾ ਜਿਹੜਾ ਗੰਡਾ ਗਾ, ਹਨਾ। ਜਿਵੇਂ ਕਿਸੇ ਵੀਰ ਦੇ ਖੁੱਲੇ ਜਿਹੇ ਹੱਥ ਨਾਲ ਵੱਟੇ ਹੁੰਦੇ, ਲੱਡੂ ਹੁੰਦੇ ਨੇਗੇ ਹਨਾ, ਉਹ ਸਾਈਜ਼ ਲੈ ਰਿਹਾ ਗਾ, ਹਨਾ। ਪਰ ਇਸ ਤੋਂ ਵੀ ਵਧੀਆ ਗੱਲ ਹੈ ਵੀ ਇਸ ਤੋਂ ਵਧੀਆ ਸਾਈਜ਼ ਹੋਰ ਵੀ ਆ ਰਿਹਾ, ਜਿਵੇਂ ਵੱਟਾਂ ਦੇ ਕੋਲੇ ਜਾਂ ਕਿਤੇ ਕਿਤੇ ਇਸ ਤੋਂ ਵੀ ਡਬਲ ਸਾਈਜ਼ ਆ ਰਿਹਾ ਗਾ। ਦਿਲ ਖੁਸ਼ ਹੁੰਦਾ ਗਾ ਜਦੋਂ ਮਿਹਨਤ ਕੀਤੀ ਰਾਸ ਆਉਂਦੀ ਹੈਗੀ ਆਪਾਂ ਨੂੰ, ਹਨਾ। ਪਰ ਹੈਰਾਨੀ ਦੀ ਗੱਲ ਇਹ ਆ ਵੀ 90 ਦਿਨ ਤੋਂ ਬਾਅਦ ਵੀ ਇੱਕ ਪ੍ਰੋਬਲਮ ਆ ਰਹੀ ਹੈਗੀ, ਜਿਹੜਾ ਗਾ ਗੰਢਾ ਬਣ ਨਹੀਂ ਰਿਹਾ ਕਿਤੇ ਕਿਤੇ ਖੁੱਡਾਂ ਦੇ ਵਿੱਚ, ਦੈੜੀਆਂ ਦੇ ਵਿੱਚ। ਭੂੰਕ ਡਿਵੈਲਪ ਹੋਈ ਹੈਗੀ, ਵਧੀਆ ਮੀਡੀਅਮ ਡਿਵੈਲਪ ਹੋਈ ਹੈਗੀ, ਪਰ ਗੰਢੇ ਦੀ ਬਜਾਏ ਗੰਢੀ ਬਣੀ ਹੈਗੀ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਦੱਸਣ ਲੱਗਿਆਂਗਾ ਬਾਈ। ਵੈਸੇ ਤਾਂ ਜੇ ਆਪਾਂ ਦੇਖੀਏ ਇਹ ਜਿਹੜੇ ਦੈੜੀਆਂ ਨੇਗੀਆਂ ਤਾਂ ਇਹਨਾਂ ਨੂੰ ਪਾਣੀ ਵੀ ਇਕਸਾਰ ਲਾਇਆ ਗਿਆ ਸੀਗਾ ਤੇ ਇਹਨਾਂ ਨੂੰ ਖਾਦ ਆ ਜਿਹੜੀ ਸਪਰੇਆਂ ਉਹ ਵੀ ਇਕਸਾਰ ਦਿੱਤੀਆਂ ਨੇ। ਜਦੋਂ ਆਪਾਂ ਬੂਟਾ ਪੱਟ ਕੇ ਦੇਖਦੇ ਆਂਗੇ ਨੀਚੇ ਸਿਉਂਖ ਵੀ ਕੋਈ ਨਹੀਂ ਹੈਗੀ, ਹਨਾ। ਤੇ ਯਾਨੀ ਕਿ ਓਵਰਆਲ ਇਹਦੀ ਸੇਵਾ ਬਰੋਬਰ ਹੋਈ ਸੀਗੀ, ਪਰ ਫਿਰ ਵੀ ਕਿਉਂ ਨਹੀਂ ਬਣਿਆ, ਉਹਦਾ ਕਾਰਨ ਆ ਜਿਹੜਾ ਉਹਤੇ ਆਪਾਂ ਗੌਰ ਕਰਾਂਗੇ। ਜੇ ਆਪਾਂ ਇੱਥੇ ਗੌਰ ਕਰ ਲੈਂਦੇ ਹਾਂ ਕਿ ਜਿਹੜਾ ਆਪਣਾ 20 ਤੋਂ 25% ਜਿਹੜਾ ਝਾੜ ਘਟਣਾਗਾ ਉਹ ਬਚ ਸਕਦਾਗਾ, ਉਹ ਆਪਾਂ ਰੋਕ ਸਕਦੇ ਆਂਗੇ, ਇਹ ਤੇ ਆਪਾਂ ਗੌਰ ਕਰਦੇ ਆਂਗੇ। ਹੁਣ ਜਿਵੇਂ ਐਗਜ਼ਾਮਪਲ ਬੇਸ ਤੇ ਮੈਂ ਤੁਹਾਨੂੰ ਦੱਸਾਂ, ਸਭ ਤੋਂ ਪਹਿਲਾਂ ਜਿਵੇਂ ਫਲਾਂ ਵਾਲੇ ਬੂਟੇ ਲਾ ਲਈਏ, ਹਨਾ, ਤਾਂ ਫਲਾਂ ਵਾਲੇ ਬੂਟੇ ਜਿਵੇਂ ਨਿੰਬੂ ਪ੍ਰਜਾਤੀ ਵਾਲੇ ਬੂਟੇ ਹੋ ਗਏ, ਆੜੂ ਹੋ ਗਿਆ, ਅਮਰੂਦ ਹੋ ਗਿਆ, ਚੀਕੂ ਹੋ ਗਿਆ, ਇਹਨਾਂ ਦਾ ਫਲ ਝੜ ਰਿਹਾ ਹੈਗਾ। ਤੇ ਉਹਦਾ ਮੇਨ ਕਾਰਨ ਹੁੰਦਾਗਾ ਜਿਵੇਂ ਸਭ ਤੋਂ ਪਹਿਲਾਂ ਤਾਂ ਪਾਣੀ ਜ਼ਿਆਦਾ ਲਾ ਦਿੰਦੇ ਆ ਉਦੋਂ ਵੀ ਫਲ ਝੜਦਾ, ਜਾਂ ਘੱਟ ਲੱਗਦਾਗਾ ਔੜ ਲੱਗ ਜਾਂਦੀ ਆ ਉਦੋਂ ਵੀ ਝੜਦਾਗਾ, ਵੱਧ ਪਾਣੀ ਲੱਗਣ ਕਾਰਨ ਉੱਲੀ ਲੱਗ ਜਾਂਦੀ ਉਦੋਂ ਝੜਦਾ ਹੀ ਝੜਦਾ। ਤੇ ਇੱਕ ਦੂਸਰਾ ਕਾਰਨ ਹੁੰਦਾਗਾ ਕੈਲਸ਼ੀਅਮ ਦਾ ਘਟ ਜਾਣਾ। ਸਭ ਤੋਂ ਵੱਧ ਲੋੜ ਹੁੰਦੀ ਹੈ ਕਿ ਕੈਲਸ਼ੀਅਮ ਦੀ ਇਸ ਵਕਤ ਜਦੋਂ ਫਲ ਬਣ ਰਿਹਾ ਹੁੰਦਾ, ਜਦੋਂ ਕਿਸੇ ਫਸਲ 'ਚ ਦਾਣਾ ਪੈ ਰਿਹਾ ਹੁੰਦਾ। ਕਈ ਵੀਰ ਮਾਈਕਰੋਨਿਊਟਰੀਐਂਟ ਦੀ ਸਪਰੇਅ ਕਰਕੇ ਜਿਹੜਾ ਗਾ ਉਦੋਂ ਕਵਰ ਵੀ ਕਰ ਲੈਂਦੇ ਨੇ, ਪਰ ਜ਼ਿਆਦਾਤਰ ਕਈ ਵਾਰੀ ਕਵਰ ਨਹੀਂ ਵੀ ਹੁੰਦਾ ਹੈਗਾ 50%, ਤਾਂ ਉਦੋਂ ਕੈਲਸ਼ੀਅਮ ਦੇਣਾ ਬਹੁਤ ਜ਼ਰੂਰੀ ਹੁੰਦਾਗਾ। ਤੇ ਜਿਹੜੇ ਤਰਬੂਜ ਤੇ ਅਨਾਰ ਦੀ ਖੇਤੀ ਕਰਦੇ ਨੇ ਜਿਹੜੇ ਵੀਰ, ਉਹਨਾਂ ਨੂੰ ਪਤਾ ਫਲ ਪਾਟਣ ਦੀ ਸਮੱਸਿਆ ਵੀ ਆਉਣ ਲੱਗ ਜਾਂਦੀ ਇਹਦੇ ਨਾਲ ਨਾਲ ਜਦੋਂ ਕੈਲਸ਼ੀਅਮ ਘਟਦਾਗਾ, ਤੇ ਨਾਲ ਬੋਰੋਨ ਦੀ ਘਾਟ ਹੋਣ ਕਰਕੇ ਵੀ ਗੰਢਾ ਪਾੜ ਜਾਂਦਾ ਕਈ ਵਾਰੀ, ਹਨਾ, ਉਹ ਵੀ ਜ਼ਰੂਰੀ ਹੈਗਾ। ਹੁਣ ਜਿਹੜਾ ਬੂਟੇ ਦੇ ਵਿੱਚ ਮੇਨ ਕੈਲਸ਼ੀਅਮ ਦਾ ਕੰਮ ਹੁੰਦਾ ਕੀ ਆ ਬਾਈ? ਸੈੱਲਾਂ ਦੀ ਗਰੋਥ ਕਰਨਾ, ਪੱਤਿਆਂ ਦੀ ਗਰੋਥ ਕਰਨਾ, ਤਣੇ ਦੀ ਗਰੋਥ ਕਰਨਾ, ਫਲ ਦਾ weight size ਵਧਾਉਣਾ ਜਾਂ ਮਿੱਠਾ ਕਰਨਾ, ਉਹਨੂੰ ਮੋਟਾ ਕਰਨਾ ਹੋ ਗਿਆ, ਹਨਾ। ਸੋ ਕੈਲਸ਼ੀਅਮ ਘਟਣ ਦੇ ਕਾਰਨ ਓਵਰਆਲ ਬੂਟੇ ਦੀ ਗਰੋਥ ਰੁਕ ਜਾਂਦੀ ਹੈਗੀ। ਹੁਣ ਆਪਾਂ ਨੇ ਕਰਨਾ ਕੀ ਹੈ ਬਾਈ? ਬਾਹਰੋਂ ਪਹਿਲੀ ਗੱਲ ਤਾਂ ਕੈਲਸ਼ੀਅਮ ਦੀ ਲੈਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਕਿਉਂਕਿ ਹੁਣ ਕਿਸਾਨ ਵੀਰਾਂ ਦਾ 90 ਦਿਨਾਂ ਤੋਂ ਬਾਅਦ ਖਰਚਾ ਕਰਨ ਨੂੰ ਦਿਲ ਨਹੀਂ ਕਰ ਰਿਹਾ, ਬਹੁਤ ਖਰਚਾ ਹੋਇਆ ਪਿਆਗਾ। ਸੋ ਆਪਾਂ ਨੇ ਖਰਚਾ ਘਟਾਉਣਾਗਾ, ਨਾ ਕਿ ਵਧਾਉਣਾਗਾ। ਆਪਾਂ ਘਰੇ ਹੀ ਕੈਲਸ਼ੀਅਮ ਤਿਆਰ ਕਰ ਸਕਦੇ ਹਾਂਗੇ। ਉਹਦਾ ਮੈਂ ਹੱਲ ਦੱਸੂੰਗਾ ਵੀ ਆਪਾਂ ਕਿਵੇਂ ਤਿਆਰ ਕਰਨਾ, ਵਿਧੀ ਕੀ ਆ, ਡੋਜ਼ ਕੀ ਹੋਊਗੀ, ਹਨਾ। ਕੈਲਸ਼ੀਅਮ ਸਿੰਪਲ ਤੁਸੀਂ ਨੇ ਕੀ ਕਰਨਾ, ਪ੍ਰਤੀ ਏਕੜ ਦੇ ਲਈ 5 ਕਿਲੋ ਚੂਨਾ ਲੈਣਾ ਡਲਿਆਂ ਵਾਲਾ, ਹਨਾ। ਆਪਣਾ ਸਾਰਾ 50 ਰੁਪਏ ਦਾ ਜਾਂ ਖਰਚਾ ਆਊਗਾ, ਹਨਾ। ਤੇ ਤੁਸੀਂ ਨੇ 5 ਕਿਲੋ ਜਦ ਚੂਨਾ ਲੈ ਕੇ ਨਾ ਘੜੇ ਦੇ ਵਿੱਚ ਪਾ ਜਾਣਾ, ਮਿੱਟੀ ਦੇ ਘੜੇ ਦੇ ਵਿੱਚ, ਤਾਂ ਉਹਦੇ ਲਈ 8 ਤੋਂ 10 ਲੀਟਰ ਪਾਣੀ ਬਹੁਤ ਹੈਗਾ। ਜੇ ਤੁਸੀਂ ਮੰਨ ਕੇ ਚੱਲੋ ਕਨਾਲ ਜਾਂ ਵਿੱਘਾ ਲਗਾ ਰਹੇ ਆ, ਅਸੀਂ ਸਿਰਫ ਇੰਨਾ ਹੀ ਵਾਹਣ ਲਾਇਆ ਸੀਗਾ, ਵਿੱਘੇ ਦੇ ਲਈ ਆਪਾਂ ਨੇ 1 ਕਿਲੋ ਚੂਨਾ ਲਿਆ ਸੀਗਾ ਤੇ ਉਹਦੇ ਵਿੱਚ 5 ਲੀਟਰ ਪਾਣੀ ਜਿਹੜਾ ਘੜੇ ਦੇ ਵਿੱਚ ਪਾਤਾ ਸੀਗਾ। ਤਾਂ ਅਸੀਂ ਸਿੰਪਲ ਉੱਥੇ ਕੀ ਕਰਨਾ ਗਾ, ਇਹਨੂੰ ਜਿਹੜਾ ਹੈਗਾ 3 ਦਿਨਾਂ ਵਾਸਤੇ ਢੱਕ ਕੇ ਰੱਖ ਦੇਣਾ ਗਾ ਕੱਪੜੇ ਨਾਲ ਜਾਂ ਢੱਕਣ ਨਾਲ, ਹਨਾ। ਤੁਹਾਨੂੰ ਪਰ 3 ਦਿਨਾਂ ਦੇ ਵਿੱਚ ਵਿੱਚ ਅਸੀਂ ਸਵੇਰੇ ਸ਼ਾਮ ਲੱਕੜ ਦੇ ਡੰਡੇ ਨਾਲ ਹਿਲਾਉਂਦਾ ਜ਼ਰੂਰ ਰਹਿਣਾ ਗਾ। ਤਾਂ ਹਿਲਾਉਣ ਦੇ ਨਾਲ ਕੀ ਹੈਗਾ, ਜਿਹੜੀਆਂ ਇਹਦੀਆਂ ਗਰਮ ਗੈਸਾਂ ਨੇਗੀਆਂ ਉਹ ਬਾਹਰ ਨਿਕਲ ਜਾਣਗੀਆਂ, ਹਨਾ।
ਤਾਂ ਜਿਹੜਾ ਹੈਗਾ ਠੰਡਾ ਹੋ ਜਾਊਗਾ ਚੂਨਾ। ਤਾਂ 3 ਦਿਨਾਂ ਤੋਂ ਬਾਅਦ ਜਦੋਂ ਚੌਥੇ ਦਿਨ ਅਸੀਂ ਇਹ ਪਾਣੀ ਉੱਪਰੋਂ ਛਾਨਣਾਗਾ, ਜਿਹਦੇ ਵਿੱਚ ਕੈਲਸ਼ੀਅਮ ਪੂਰਾ ਆ ਚੁੱਕਿਆ ਹੁੰਦਾਗਾ, ਹਨਾ, ਤਾਂ ਉਹਨੂੰ ਅਸੀਂ ਕਿਸੇ ਛੋਟੇ ਬਰਤਨ ਨਾਲ, ਕੌਲੀ ਜਾਂ ਗਲਾਸ ਦੇ ਨਾਲ ਉੱਪਰੋਂ ਨਿਤਾਰ ਲੈਣਾ। ਉਸ ਦਿਨ ਚੌਥੇ ਦਿਨ ਜਿੱਦੇ ਵਰਤਣਾ, ਉਹਦੇ ਛੇੜਨਾ ਨਹੀਂ ਹੈਗਾ, ਉਹਦੇ ਅਸੀਂ ਡੰਡਾ ਨਹੀਂ ਮਾਰਨਾ, ਉਹਦੇ ਵਿੱਚ ਹਿਲਾਉਣਾ ਨਹੀਂ ਹੈਗਾ। ਤਾਂ ਉੱਪਰੋਂ ਛਾਣ ਕੇ ਅਸੀਂ ਕਿਸੇ ਅਲੱਗ ਬਰਤਨ ਦੇ ਵਿੱਚ ਰੱਖ ਲੈਣਾਗਾ। ਫਿਰ ਅਸੀਂ ਰੇਤਲੇ ਵਾਹਣ ਦੇ ਲਈ ਅਲੱਗ ਆ ਵੀਰੇ ਤਰੀਕਾ ਦੇਣ ਦਾ ਜਿਹੜਾ ਹੈਗਾ, ਹਨਾ, ਤਾਂ ਡਾਕਰ ਵਾਹਣ ਦੇ ਲਈ ਅਲੱਗ ਹੈਗਾ। ਰੇਤਲੇ ਵਾਹਣ ਦੇ ਲਈ ਤੁਸੀਂ ਜਿਹੜਾ ਉਹ ਪਾਣੀ ਉੱਪਰੋਂ ਸਾਰਾ ਨਿਤਾਰਿਆਗਾ ਜਾਂ ਇਕੱਠਾ ਕੀਤਾ ਕਿਸੇ ਬਰਤਨ ਦੇ ਵਿੱਚ, ਤੁਸੀਂ ਕਿਸੇ ਡ੍ਰਿਪ ਸਿਸਟਮ ਰਾਹੀਂ ਜਿਹੜਾ ਦੇ ਸਕਦੇ ਹੋਗੇ ਪੂਰੇ ਵਾਹਣ ਦੇ ਵਿੱਚ, ਤਾਂ ਕਿ ਚਲਾ ਜਾਵੇ ਹੌਲੀ ਹੌਲੀ। ਡਰਮ ਦੇ ਵਿੱਚ 40-50 ਲੀਟਰ ਤੁਸੀਂ ਜਿਹੜਾ ਪਾਣੀ ਲੈ ਕੇ ਉਹਦੇ ਵਿੱਚ ਮਿਕਸ ਕਰ ਸਕਦੇ ਹੋਗੇ। ਇੱਥੇ ਇਹ ਤਰੀਕਾ ਹੈਗਾ, ਪਰ ਜੇ ਡਾਕਰ ਵਾਹਣ ਹੈਗਾ, ਉੱਥੇ ਤੁਸੀਂ ਨੇ ਡ੍ਰਿਪ ਸਿਸਟਮ ਨਾਲ ਨਹੀਂ ਦੇਣਾ, ਉੱਥੇ ਸਪਰੇਅ ਕਰਨੀ ਆ। 500 ml ਪ੍ਰਤੀ ਪੰਪ ਦੇ ਨਾਲ ਤੁਸੀਂ ਜਿਹੜਾ ਹੈਗਾ 15-18 ਲੀਟਰ ਵਾਲਾ ਪੰਪ ਉਹਦੇ ਵਿੱਚ ਪਾ ਲੈਣਾਗਾ, ਅੱਧਾ ਲੀਟਰ ਕਾਫੀ ਹੈਗਾ। ਤਾਂ ਤੁਸੀਂ ਸਪਰੇਅ ਕਰ ਦੇਣੀ ਹੈਗੀ ਦੋ ਵਾਰ, ਹਫਤੇ 10 ਦਿਨ ਤੇ ਗੈਪ ਤੇ ਬਹੁਤ ਹੈਗਾ, ਜੇ ਗਿੱਲਾ ਵਾਹਣ ਹੈਗਾ ਗਾ, ਹਨਾ, ਗਿੱਲੇ ਵਾਹਣ ਦੇ ਵਿੱਚ ਕਰਨੀ ਹੈਗੀ ਤੁਸੀਂ ਨੇ, ਇਹ ਧਿਆਨ ਰੱਖਣਾ। ਤੇ ਇਹਦੇ ਨਾਲ ਬੋਰੋਨ ਹੈਗੇ ਜਿਹੜੀ, ਉਹ ਜ਼ਰੂਰ ਜਿਹੜਾ ਹੈਗਾ ਧਿਆਨ ਰੱਖਿਓ ਵੀ ਮਿਕਸ ਨਹੀਂ ਕਰਨੀ ਹੈਗੀ ਆਪਾਂ ਨੇ ਕੈਲਸ਼ੀਅਮ ਵਿੱਚ, ਪੰਪ ਦੇ ਵਿੱਚ ਜਾਂ ਅਸੀਂ ਡ੍ਰਿਪ ਰਾਹੀਂ ਦੇ ਰਹੇ ਹੈਗੇ ਉਸ ਤੇ ਵੀ, ਤਾਂ ਉਹ 24 ਘੰਟਿਆਂ ਦੇ ਗੈਪ ਨਾਲ ਕਰਨੀ ਹੈ, ਕਿਉਂਕਿ ਉਹ ਵੀ ਬਹੁਤ ਜ਼ਰੂਰੀ ਤੱਤ ਹੈਗਾ ਕੈਲਸ਼ੀਅਮ ਵੀ। ਜੇ ਕਿੱਥੇ ਦਾ 65% ਲੱਗਣਾਗਾ, ਹਨਾ, ਤਾਂ ਜੇ ਬੋਰੋਨ ਨਾਲ ਹੋ ਤਾਂ 100% ਕੰਮ ਕਰਦਾ ਕੈਲਸ਼ੀਅਮ, ਪਰ ਜੇ ਬੋਰੋਨ ਨਹੀਂ ਤੁਸੀਂ ਦਿਓਗੇ ਤਾਂ ਗੰਢੇ ਪਾਟਣ ਦੀ ਪ੍ਰੋਬਲਮ ਵੀ ਆਉਂਦੀ ਆ ਬੋਰੋਨ ਦੀ ਰੇਤਲੇ ਵਾਹਣਾਂ 'ਚ ਸਪੈਸ਼ਲ ਤੌਰ ਤੇ, ਉਹ ਸਾਨੂੰ ਬਹੁਤ ਜ਼ਰੂਰੀ ਹੈਗਾ। ਤੇ ਇੱਕ ਕੰਡੀਸ਼ਨ ਹੋਰ ਹੈਗੀ ਵੀ ਤੁਸੀਂ ਇਹ ਜਿਹੜਾ ਘੜਾ ਹੀ ਲੈਣਾ ਹੈਗਾ ਮਿੱਟੀ ਦਾ, ਕੋਈ ਪਲਾਸਟਿਕ ਦਾ ਬਰਤਨ ਨਹੀਂ ਲੈਣਾ, ਸਟੀਲ ਦਾ ਨਹੀਂ ਲੈਣਾ ਹੈਗਾ, ਕਿਉਂਕਿ ਬਹੁਤ ਰਿਐਕਸ਼ਨ ਕਰ ਜਾਂਦਾ ਹੈਗਾ, ਪਾਣੀ ਦੇ ਨਾਲ ਗਰਮ ਹੋ ਜਾਂਦਾ ਹੈਗਾ ਤਾਂ ਪਲਾਸਟਿਕ ਪਾੜ ਵੀ ਸਕਦੀ ਹੈਗੀ, ਹਨਾ, ਇਹ ਹੈਗੀ। ਤੇ ਜਿਹੜਾ ਹੈਗਾ ਫਾਇਦਾ ਇਹਦਾ ਇਹੀ ਹੈਗਾ ਵੀ ਤੁਸੀਂ ਜਿਹੜਾ ਆਪਦਾ 20 ਤੋਂ 25% ਜਿਹੜਾ ਝਾੜ ਘਟਣਾ ਉਹ ਬਚਾ ਸਕਦੇ ਹੋਗੇ, ਤੇ ਓਵਰਆਲ ਬੂਟੇ ਦੀ ਜਿਹੜੀ ਗਰੋਥ ਆ ਉਹ ਕਰ ਦੇਣੀ ਹੈ ਕੈਲਸ਼ੀਅਮ ਨੇ, ਹਨਾ, ਜੇ ਅਗਰ ਵਾਹਣ ਦੇ ਵਿੱਚ ਚਲਾ ਗਿਆ। ਪਲੱਸ ਜਿਹੜਾ ਗੰਢੇ ਦਾ ਸਾਈਜ਼ ਲੈ ਕੇ ਆਉਣਾਗਾ, ਜੋ ਕਿ ਆਪਾਂ ਨੂੰ ਉਹੀ ਚਾਹੀਦਾਗਾ, ਤੇ ਮਿੱਟੀ ਦਾ ਪੀਐਚ ਲੈਵਲ ਵੀ ਇਹਨੇ ਵਧਾਉਣਾਗਾ। ਜੇ ਮਿੱਟੀ ਦਾ ਪੀਐਚ ਲੈਵਲ ਵੱਧ ਗਿਆ, ਹਨਾ, ਤਾਂ ਜਿਹੜਾ ਹੈਗਾ ਕੈਲਸ਼ੀਅਮ ਆਉਣ ਤੋਂ ਬਾਅਦ, ਪੀਐਚ ਲੈਵਲ ਵਧਣ ਤੋਂ ਬਾਅਦ ਜ਼ਮੀਨ ਦੇ ਵਿੱਚ ਜਿਹੜੇ ਜਿੰਨੇ ਠੋਸ ਫਾਰਮ 'ਚ ਤੱਤ ਪਏ ਨੇਗੇ ਸਾਰੇ, ਮੋਟੇ ਜਾਂ ਛੋਟੇ ਤੱਤ ਨੇਗੇ, ਉਹ ਸਾਰੇ ਇਹਨੇ ਚੱਕ ਲੈਣੇ ਨੇਗੇ, ਇਮਿਊਨ ਸਿਸਟਮ ਨੂੰ ਵੀ ਮਜ਼ਬੂਤ ਕਰਨਾਗਾ। ਸੋ ਅੱਜ ਦੇ ਲਈ ਇਹੀ ਜਾਣਕਾਰੀ, ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਵੀਰਾਂ ਨੂੰ ਵੀ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਉਹਨਾਂ ਦਾ ਵੀ ਭਲਾ ਹੋ ਸਕੇ। ਧੰਨਵਾਦ।